ਇੱਕ ਤਗੜਾ ਨੰਬਰ ਹਰਿਆਣੇ ਵਾਲਾ ਜੋਗੀ ਆਪਣੀ ਟੀਮ ਲਈ ਜੋੜਦਾ ਹੋਇਆ। ਸਰਹਾਣਾ ਰੂਹਾਂ ਦੀ ਖੇਡ ਕਲੱਬ ਹੈ, ਛੰਨਾ ਵਾਲਾ ਭੂਰੀ ਹੈ। ਆਓ ਜਿੰਨੀ ਸਿਫਤ ਕਰੀਏ ਥੋੜ੍ਹੀ ਹੈ। ਸਾਊ ਜਿਹੇ ਸੁਭਾਅ ਦਾ ਮੁੰਡਾ, ਆਹ ਪੁੱਜ ਕੇ ਸੁਨੱਖਾ, ਆਹ ਕਬੱਡੀ ਪਾ ਰਿਹਾ। ਚਾਰ ਤਿਆਰ ਨੇ, ਘਾਗੇ ਵਾਲਾ ਗੁਰਵਿੰਦਰ, ਆਹ ਕੱਕੜ ਵਾਲੀ ਉੱਪਰ ਟੱਚ ਡਬਲ ਤੇ ਨੰਬਰ। ਰਾਜੇ ਨਹੀਂ, ਉਹ ਕੌਣ ਆ ਗਿਆ? ਆਓ ਬਾਈ ਕਹਿੰਦੇ ਦੁੱਲਾ ਆ ਗਿਆ। ਲੈ ਵੀ ਖੰਨੇ ਵਾਲਿਆ, ਕੌਣ? ਉਹ ਦੁੱਲਾ ਕਬੱਡੀ ਪਾ ਰਿਹਾ।
ਉਹ ਕਹਿੰਦੇ ਕਬੱਡੀ ਦਾ ਮੱਚਦਾ ਅੰਗਿਆਰ ਹੈ ਮੇਰੇ ਵੀਰੋ ਦੁੱਲਾ, ਬੱਗੇ ਪਿੰਡ ਵਾਲਾ। ਐਨ ਲੋਕੀ ਕਹਿੰਦੇ ਪੁੱਛਦੇ ਸੀਗੇ ਵੀ ਰਾਜੇਵਾਲ ਵਿੱਚ ਦੁੱਲਾ ਆਵੇਗਾ ਜਾਂ ਨਹੀਂ। ਆਓ ਸੱਚੀ ਬੋਲੀ ਬੋਲੀ ਆ ਕਹਿੰਦੇ ਚੋਹਲੇ ਵਾਲੇ ਨੇ ਵੀ ਟੱਚ ਮੈਨੂੰ ਤੇ ਨੰਬਰ ਰੇਡਰ ਦੇ ਹਿੱਸੇ ਜੁੜਦਾ ਹੋਇਆ। ਹਾਂ, ਕਹਿੰਦੇ ਯੂਰਪ ਦੇ ਪੂਰੇ ਸੀਜ਼ਨ ਦਾ ਕਹਿੰਦੇ ਬੈਸਟ ਰੇਡਰ ਹੈ ਮੇਰੇ ਵੀਰੋ ਢੋਲਾ ਅੰਬਰਸਰੀਆ। ਮਾਣ ਹੈ ਕਹਿੰਦੇ ਪੰਜਾਬ ਸਪੋਰਟਸ ਕਬੱਡੀ ਕਲੱਬ ਐਮਸਟਰਡਮ ਵਾਲਿਆਂ ਨੂੰ। ਪਰ ਸਾਹਮਣੇ ਵੇਖਾਂਗੇ ਖੇਡ ਦੇ ਮੈਦਾਨ ਦੇ ਵਿੱਚ ਆਹ ਬੂਟਾ ਹੈ ਕਹਿੰਦੇ ਆ ਲੁਧਿਆਣੇ ਵਾਲਾ, ਉਹ ਮੁੰਡਾ ਕਹਿੰਦੇ ਖਨੌਰੀ ਦੇ ਏਰੀਏ ਦਾ। ਐਨ ਕਹਿੰਦੇ
ਹਾਓ, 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 ਟੱਕਰ ਸਿਰੇ ਦੀ ਉਧਰਲੇ ਬੰਨੇ ਸੰਧੂ ਸਪੇਨ, ਜੱਗਾ ਹਾਲੈਂਡ ਵਾਲਾ, ਜਿਹਦਾ ਪਿਆਰ ਹੈ ਖੰਨੇ ਵਾਲੇ ਬੱਬੂ ਦੇ ਨਾਲ। ਵੱਡੇ ਵੀਰਾਂ ਦਾ ਵੱਡਾ ਧੰਨਵਾਦ। 5 ਤੇ ਕਹਿੰਦੇ ਜਿਹੜੀ 4 ਤੇ 5 ਤਰੀਕ ਕੈਰੋਂ ਦਾ ਕਬੱਡੀ ਕੱਪ ਹੋਣਾ। ਦੁਨੀਆ ਦੇ ਵੱਡੇ ਸਟਾਰ ਉੱਥੇ ਵੀ ਭਿੜਦੇ ਆ। ਆਓ ਪੈਂਦੀ ਹੋਈ ਰੇਡ, 9 ਤਰੀਕ ਨੂੰ ਸਮਰਾਲੇ ਦਾ ਕਬੱਡੀ ਕੱਪ ਹੈ। ਆਓ ਵੱਡਾ ਭਰਾ ਟੋਨੀ ਸਾਡਾ ਕੋਚ ਮਾਛੀਵਾੜਾ ਸਾਹਿਬ ਸਾਰੇ ਵੀਰਾਂ ਸਮੇਤ ਸੱਦੇ ਦੇ ਰਿਹਾ। ਆਓ ਟੱਕਰ ਸਿਰੇ ਦੀ ਹੈ, ਸਿਰੇ ਦਾ ਮੁਕਾਬਲਾ ਖੇਡਿਆ ਜਾ ਰਿਹਾ ਦੋ ਟੀਮਾਂ ਦੇ ਦਰਮਿਆਨ। ਉਧਰਲੇ ਬੰਨੇ ਬਾਗੀ ਪਰਮਜੀਤ ਪੁਰੀਆ। ਆਓ ਸਿਰੇ ਦਾ ਨੰਬਰ ਆਪਣੀ ਟੀਮ ਲਈ ਜੋੜਦਾ ਹੋਇਆ। ਅਗਲੀ ਰੇਡ ਕਹਿੰਦੇ ਸੱਜਣ ਵਾਲੀਆ। ਆਓ ਪਿੰਦਾ ਪਾਉਣ ਦੇ ਲਈ ਵਾਧਾ ਹੋਇਆ। ਆਹ ਛੋਟੀ ਉਮਰ, ਤਜਰਬੇ ਵੱਡੇ ਇਸ ਨੌਜਵਾਨ ਦੇ। ਜਲਾਲਪੁਰੀਆ ਚੜ੍ਹਦੀ ਕਲੀ ਦੇ ਉੱਪਰ ਹੈ। ਆਹ ਲੁਧਿਆਣੇ ਵਾਲੇ ਦੇ ਦੋ ਸਰਦਾਰ, ਇੱਕ ਨੂੰ ਦੁਨੀਆ ਭਾਊ ਭਾਊ ਕਹਿੰਦੀ ਆ, ਘਾਗੇ ਵਾਲਾ ਗੁਰਵਿੰਦਰ। ਆਓ ਕਹਿੰਦੇ ਬੱਸੀਆਂ ਵਾਲੇ ਚੀਮੇ ਹੋਰਾਂ ਨਾਲ ਪਿਆਰ ਤੇ ਨਾਲ ਕਹਿੰਦੇ ਕੱਕੜ ਵਾਲੀਆ। ਆਓ ਭਾਊ, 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 ਭਾਊ। ਤੇ ਫੈਸਲਾ ਸਤਿਗੁਰ ਦਾ ਫੈਸਲਾ। ਨੰਬਰ ਰੈਫਰੀ ਫੈਸਲਾ ਕਰੂ ਵੀ ਨੰਬਰ ਕਿਹਦਾ। ਨੰਬਰ ਰੇਡਰ ਦੇ ਹਿੱਸੇ ਜੁੜਦਾ ਹੈ, ਨੰਬਰ ਧਾਵੀ ਦਾ। ਲੱਡੂ ਆ ਗਿਆ ਖੰਨੇ ਵਾਲਾ, ਕਰ ਮੁੰਡੇ ਦੀ ਗੱਲ।
ਉਹ ਕਹਿੰਦੇ ਲੱਡੂ ਆ ਗਿਆ ਦਗਾਲ ਵਾਲਾ, ਨੰਬਰ ਕਹਿੰਦੇ ਰੇਡਰ ਨੂੰ ਦਿੱਤਾ ਗਿਆ। ਹਾਂ, ਇਹ ਕਹਿੰਦੇ ਬਿੱਟੂ ਦਗਾਲ ਦਾ ਚੰਡਿਆ ਹੋਇਆ ਪੱਠਾ ਮੇਰੇ ਵੀਰੋ। ਲੱਡੂ ਕਹਿੰਦੇ ਵਧਿਆ ਹੋਇਆ ਕਬੱਡੀ ਪਾਉਣ ਦੇ ਲਈ। ਉਧਰ ਕਹਿੰਦੇ ਕੀਪਾ ਟਾਂਡਾ ਮਾਣ ਕਰਦਾ ਹੈ ਅਰਸ਼ ਦੀ ਖੇਡ ਦੇ ਉੱਪਰ। ਨਾਲ ਕਹਿੰਦੇ ਨੌਜਵਾਨ ਤਿਆਰ ਬਰ ਤਿਆਰ ਨੇ। ਉਹ ਪਰਲੀ ਕੰਨੀ ਦੇ ਉੱਪਰ ਬੱਬੂ ਲੱਗਾ ਹੈ ਝਨੇੜੀ ਵਾਲਾ। ਆ ਸਾਹਮਣੇ ਉਹ ਲੱਗਿਆ ਟੁੱਟ ਕੇ ਵੀਡੀਓ ਕਹਿੰਦੇ ਚੋਹਲਾ ਸਾਹਿਬ ਦੀ ਧਰਤੀ ਦਾ।